ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਮਨਦੀਪ ਸਿੰਘ ਝੰਡ। ਅਮਰੀਕਾ ਤੋਂ ਇੱਕ ਹੋਰ ਨਿਊਜ਼ ਨਿਕਲ ਕੇ ਸਾਹਮਣੇ ਆ ਰਹੀ ਹੈ। 10 ਸਾਲ ਤੋਂ ਭਾਰਤੀ ਨੌਜਵਾਨ ਅਮਰੀਕਾ ਦੇ ਵਿੱਚ ਰਹਿ ਰਿਹਾ ਸੀਗਾ ਔਰ English ਨਹੀਂ ਸੀ ਆਉਂਦੀ, ਜਿਸ ਕਰਕੇ ਉਹਦਾ ਜਿਹੜਾ ਲਾਇਸੈਂਸ ਹੈ ਉਹ ਰੱਦ ਕਰ ਦਿੱਤਾ ਗਿਆ। ਜ਼ਿਆਦਾ ਜਾਣਕਾਰੀ ਲਈ ਸੁਖਦੇਵ ਸਿੰਘ ਚੁਗਾਵਾਂ ਜੀ ਮੇਰੇ ਨਾਲ ਮੌਜੂਦ ਨੇ, ਸੀਨੀਅਰ ਪੱਤਰਕਾਰ ਨੇ, ਜਾਣਕਾਰੀ ਸਾਂਝੀ ਕਰਨਗੇ ਕਿ ਕੀ ਇਸ ਨਿਊਜ਼ ਤੇ ਮੁਤਲਕ ਜਾਣਕਾਰੀ ਨਿਕਲ ਕੇ।
ਬਿਲਕੁਲ ਝੰਡ ਸਾਹਿਬ, ਇਹ ਖਬਰ ਜਿਹੜੀ ਹੈ ਇਹ ਇਸ ਟਾਈਮ ਸੋਸ਼ਲ ਮੀਡੀਆ ਅਤੇ English ਮੀਡੀਆ ਵਿੱਚ ਕਾਫੀ ਸਟਰੀਮ ਲਾਈਨ ਬਣੀ ਹੋਈ ਹੈ ਕਿ ਸ਼ੌਨ ਡਫੀ ਜਿਹੜੇ ਹੈ ਉਹਨਾਂ ਨੇ ਇੱਕ ਤਾਜ਼ਾ ਜਿਹੜਾ ਹੈ ਇਹਦੇ ਉੱਤੇ ਕਮੈਂਟ ਕੀਤਾ ਆ ਥੋੜ੍ਹਾ ਚਿਰ ਪਹਿਲਾਂ ਕਿ ਇੱਕ ਨਿਊਜ਼ ਬੜੀ ਵਾਇਰਲ ਹੋਈ ਹੈ ਜੋ ਕਿ ਇੱਕ ABC news channel ਵੱਲੋਂ ਇੱਕ ਭਾਰਤੀ ਨੌਜਵਾਨ, ਜੋ ਕਿ ਉਹਦਾ ਨਾਮ ਦੱਸਿਆ ਜਾ ਰਿਹਾ ਵਿਵੇਕ ਸ਼ਰਮਾ, ਉਹਦੀ ਇੱਕ ਇੰਟਰਵਿਊ ਕੀਤੀ ਸੀ ਜਿਹੜੀ ਇੱਕ ਬਹੁਤ ਵੱਡੇ ਪੱਧਰ ਤੇ ਸੋਸ਼ਲ ਮੀਡੀਆ ਅਤੇ ਥਾਂ-ਥਾਂ ਤੇ ਵਾਇਰਲ ਹੋਈ ਸੀ, ਜਿਸ ਵਿੱਚ ਉਸ ਨੂੰ ਜਦੋਂ English ਵਿੱਚ ਕੁਐਸਚਨ ਕੀਤੇ ਜਾ ਰਹੇ ਨੇ ਪਰ ਉਹ ਬੋਲ ਪਾ ਨਹੀਂ ਰਿਹਾ English ਤੇ ਉਹਦਾ ਜਵਾਬ ਜਿਹੜਾ ਹਿੰਦੀ ਵਿੱਚ ਦੇ ਰਿਹਾ। ਕੋਈ ਲੱਗਦਾ ਹੈ ਕਿ ਰਿਪੋਰਟਰ ਨੂੰ ਵੀ ਹਿੰਦੀ ਆਉਂਦੀ ਸੀ, ਉਹ ਵੀ ਅੱਗੋਂ ਬੋਲਦਾ ਸੀ। ਇਹ ਕਾਫੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਤੇ ਉਸ ਨੂੰ ਇਹ ਪੁੱਛਿਆ ਜਾ ਰਿਹਾ ਸੀਗਾ ਵੀ ਕਿਉਂ ਹੁਣ ਤੂੰ ਟਰੱਕ ਨਹੀਂ ਚਲਾ ਪਾ ਰਿਹਾ, ਤੇ ਉਹ ਦੱਸ ਰਿਹਾ ਕਿ ਮੈਂ ਪਿਛਲੇ 10 ਸਾਲ ਤੋਂ ਅਮਰੀਕਾ 'ਚ ਰਹਿ ਰਿਹਾ ਵਾਂ, 8 ਸਾਲ ਹੋ ਗਏ ਮੈਨੂੰ ਟਰੱਕ ਚਲਾਉਂਦੇ ਨੂੰ, ਤੇ ਪਰ ਨਵੇਂ ਰੂਲ ਮੁਤਾਬਕ ਜਿਹੜਾ ਨਵਾਂ CDL law ਆਇਆ ਉਹਦੇ ਮੁਤਾਬਕ ਮੈਂ ਗ੍ਰੀਨ ਕਾਰਡ ਜਾਂ ਸਿਟੀਜ਼ਨ ਨਹੀਂ ਹੈਗਾ, ਭਾਵੇਂ ਮੈਂ ਇੱਥੇ ਲੀਗਲੀ ਅਮਰੀਕਾ ਵਿੱਚ ਇੰਟਰ ਹੋਇਆ ਸੀਗਾ, ਪਰ ਫਿਰ ਵੀ ਮੈਂ ਹੁਣ ਟਰੱਕ ਨਹੀਂ ਚਲਾ ਰਿਹਾ ਕਿਉਂਕਿ ਮੇਰਾ ਲਾਇਸੈਂਸ ਜਿਹੜਾ ਉਹ ਬੈਨ ਹੋ ਗਿਆ ਕਿਉਂਕਿ ਮੈਨੂੰ ਪ੍ਰੋਪਰ ਜਿਹੜੀ ਹੈ English ਨਹੀਂ ਬੋਲਣੀ ਆਉਂਦੀ, ਨੰਬਰ 1 ਜਿਹੜਾ ਮੇਰੇ ਕੋਲ ਕੋਈ ਗ੍ਰੀਨ ਕਾਰਡ ਜਾਂ ਸਿਟੀਜ਼ਨ ਨਹੀਂ ਹੈਗਾ। ਸ਼ੌਨ ਡਫੀ ਨੇ ਇਹਦੇ ਉੱਤੇ ਇੱਕ ਚੁਟਕੀ ਲੈਂਦਿਆਂ ਹੋਇਆਂ ਬਿਆਨ ਦਿੱਤਾ ਆ ਕਿ ਮਗਰਮੱਛ ਦੇ ਹੰਝੂ ਵਹਾਉਣ ਵਾਲਾ ਇਹ ਸ਼ਖਸ ਜੋ ਕਿ ਪਿਛਲੇ 8 ਸਾਲ ਤੋਂ ਟਰੱਕ ਚਲਾ ਰਿਹਾ ਸੀਗਾ ਤੇ ਇਸ ਕਰਕੇ ਉਹਦਾ ਟਰੱਕ ਲਾਇਸੈਂਸ ਬੈਨ ਕੀਤਾ ਗਿਆ ਕਿਉਂਕਿ ਉਸ ਨੂੰ English ਬੋਲਣੀ ਸਮਝਣੀ ਨਹੀਂ ਆਉਂਦੀ ਸੀ। ਤੇ ਸ਼ੌਨ ਡਫੀ ਨੇ ਇੱਕ ਥਾਪੜ ਕੇ ਕਿਹਾ ਕਿ ਐਸੇ ਕਰਕੇ ਹੀ ਅਸੀਂ CDL ਉੱਤੇ ਨਵਾਂ ਕਾਨੂੰਨ ਲਿਆਂਦਾ ਕਿ ਜੇ ਤੁਸੀਂ ਅਮਰੀਕਾ ਵਿੱਚ ਰਹਿਣਾ, ਅਮਰੀਕਾ ਵਿੱਚ ਰਹਿ ਕੇ ਟਰੱਕ ਚਲਾਉਣਾ ਆ ਤੇ ਜੇ ਤੁਹਾਨੂੰ English ਨਹੀਂ ਆਉਂਦੀ ਤਾਂ ਤੁਸੀਂ ਰੋਡ ਦੇ ਉੱਪਰ ਟਰੱਕ ਨਹੀਂ ਚਲਾ ਸਕਦੇ। ਇਹੋ ਹੀ ਗੱਲ ਜਿਹੜੀ ਹੈ ਜਿਹੜਾ ਫਾਕਸ ਨਿਊਜ਼ ਚੈਨਲ ਹੈ ਉਹਨੇ ਬਹੁਤ ਵੱਡੇ ਪੱਧਰ ਤੇ ਫੈਲਾਈ ਤੇ ਆਖਿਆ ਜੀ ਵੇਖੋ ਇਹ ਅਮਰੀਕਨ ਲੋਕਾਂ ਦੀ ਸੇਫਟੀ ਵਾਸਤੇ ਹੀ ਸ਼ੌਨ ਡਫੀ ਨੇ ਇਹ ਕਾਨੂੰਨ ਬਣਾਇਆ ਤੇ ਇਹ ਇਸ ਕਾਨੂੰਨ ਦੇ ਜਿਹੜੀ ਹੈ ਉਹ ਵੱਡੇ ਪੱਧਰ ਤੇ ਜਿਹੜੀ ਪੜਚੋਲ ਕਰ ਰਹੇ ਆ ਕਿ ਦੇਖੋ ਸ਼ੌਨ ਡਫੀ ਨੇ ਕਿੰਨਾ ਵਧੀਆ ਕੰਮ ਕੀਤਾ ਹੈ ਕਿ ਉਹ ਲੋਕ ਜਿਹੜੇ ਕਈ ਕਈ ਸਾਲਾਂ ਤੋਂ ਯਾਨੀ ਕਿ ਇੱਕ ਇੱਕ ਦਹਾਕੇ ਤੋਂ ਵੀ ਟਰੱਕ ਚਲਾ ਰਹੇ ਸੀ ਪਰ ਉਹਨਾਂ ਨੂੰ English ਨਹੀਂ ਬੋਲਣੀ ਆਉਣ ਕਰਕੇ ਉਹਨਾਂ ਦੇ ਜਿਹੜੇ ਲਾਇਸੈਂਸ ਹੈ ਉਹ ਰੱਦ ਕੀਤੇ ਜਾ ਰਹੇ ਨੇ, ਬੈਨ ਕੀਤੇ ਜਾ ਰਹੇ ਨੇ। ਔਰ ਇਸ ਖਬਰ ਦੇ ਨਾਲ ਪਰ ਇਹ ਜਿਹੜੀ ਨਿਊਜ਼ ਜਿਹੜੀ ਸੀ ਕੀਤੀ ਤਾਂ ਕਿਸੇ ਹੋਰ ਕਾਰਨ ਕਰਕੇ ਗਈ ਸੀ। ਜਿਹੜਾ ABC news ਵੱਲੋਂ ਅਸਲ ਵਿੱਚ ਤਾਂ ਲੋਕਾਂ ਦੇ ਹਾਲ ਚਾਲ ਪੁੱਛੇ ਗਏ ਸਨ ਕਿ ਜਿਹੜੇ ਲੋਕ ਹੁਣ ਟਰੱਕ ਨਹੀਂ ਚਲਾ ਪਾ ਰਹੇ ਨਵੇਂ CDL law ਕਰਕੇ, ਹੁਣ ਉਹ ਕੀ ਕਰਨਗੇ ਤੇ ਉਹਨਾਂ ਦੀ ਲਾਈਫ ਜਿਹੜੀ ਹੈ ਉਹ ਕਿੱਦਾਂ ਚੱਲ ਰਹੀ ਹੈ, ਕਿਸ ਤਰੀਕੇ ਦੇ ਨਾਲ ਉਹ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਹੁਣ ਅੱਗੇ ਕੰਮ ਕਰਨਗੇ ਤੇ ਉਹਨਾਂ ਦਾ ਇਹਦੇ ਨਾਲ ਕੀ ਪ੍ਰਭਾਵ ਪਿਆ ਉਹਨਾਂ ਦੀ ਲਾਈਫ ਤੇ। ਇਹ ਗੱਲਾਂ ਬਾਤਾਂ ਪੁੱਛੀਆਂ ਜਾ ਰਹੀਆਂ ਸੀ, ਜਿਸ ਵਿੱਚ ਜਿਹੜਾ ਵਿਵੇਕ ਸ਼ਰਮਾ ਇਹ ਗੱਲਬਾਤ ਵੀ ਕਰਦਾ ਦਿਖਾਈ ਦਿੰਦਾ ਆ ਕਿ ਅਸੀਂ ਪਿਛਲੇ 8 ਸਾਲ ਤੋਂ ਮੈਂ ਟਰੱਕ ਚਲਾ ਰਿਹਾ ਸੀ, ਪਰ ਹੁਣ ਨਵੇਂ ਕਾਨੂੰਨ ਮੁਤਾਬਕ ਮੈਂ ਰੋਡ ਤੇ ਟਰੱਕ ਨਹੀਂ ਚਲਾ ਪਾਵਾਂਗਾ। ਜਦੋਂ ਉਹਨੂੰ ਪੁੱਛਿਆ ਗਿਆ ਕਿ ਹੁਣ ਤੁਸੀਂ ਕੀ ਕਰੋਗੇ, ਤਾਂ ਉਹਨੇ ਕਿਹਾ ਕਿ ਦੇਖੋ ਜੀ, ਮੈਂ ਕੋਈ ਹੋਰ ਕੰਮਕਾਰ ਲੱਭੂੰਗਾ ਜਿਹਦੇ ਕਰਕੇ ਮੈਂ ਜਿਹੜਾ ਆ ਕੋਸ਼ਿਸ਼ ਕਰਾਂਗੇ ਕਿ ਕਿਸੇ ਹੋਰ ਪਾਸੇ ਹੁਣ ਜਿਹੜਾ ਕੰਮਕਾਰ ਕੀਤਾ ਜਾਵੇ, ਕਿਸੇ ਹੋਰ ਇੰਡਸਟਰੀ ਵਿੱਚ ਜਾਂ ਕੋਈ ਲੋਕਲ ਜੌਬ ਕੀਤੀ ਜਾਵੇ, ਤੇ ਇਸ ਤੋਂ ਇਲਾਵਾ ਤਾਂ ਹੋਰ ਕੋਈ ਕੰਮ ਨਹੀਂ ਕਰ ਸਕਦੇ। ਪਰ ਇਹ ਜਿਹੜੀ ਇੰਟਰਵਿਊ ਜਿਹੜੀ ਸੀ ਵਾਇਰਲ ਹੋ ਗਈ, ਤਾਂ ਇਸ ਨੂੰ ਜਿਹੜਾ ਆ ਸ਼ੌਨ ਡਫੀ ਅਤੇ ਹੋਰ ਜਿਹੜਾ ਇੰਗਲਿਸ਼ ਮੀਡੀਆ ਆ, ਜੋ ਕਿ ਕਹਿ ਲਓ ਕਿ ਰਿਪਬਲਿਕਨ ਹੈਗਾ ਆ, ਉਹਨਾਂ ਨੇ ਇਹ ਗੱਲ ਫੜ ਲਈ, ਵੇਖੋ ਜੀ ਆਹ ਜਿਹੜੇ ਟਰੱਕ ਡਰਾਈਵਰ ਆ ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਆਉਂਦੀ, ਇਸੇ ਕਰਕੇ ਹੀ ਇਹਨਾਂ ਦੇ ਜਿਹੜੇ ਟਰੱਕ ਲਾਇਸੈਂਸ ਜਿਹੜੇ ਆ ਬੈਨ ਕੀਤੇ ਜਾ ਰਹੇ ਨੇ, ਰੱਦ ਕੀਤੇ ਜਾ ਰਹੇ ਨੇ, ਤੇ ਸ਼ੌਨ ਡਫੀ ਨੇ ਇਹ ਬਹੁਤ ਵਧੀਆ ਕੰਮ ਕੀਤਾ।
ਚੁਗਾਵਾਂ ਸਾਹਿਬ, ਜਦੋਂ ਇਹ ਸਾਰੀਆਂ ਖਬਰਾਂ ਨਿਕਲਦੀਆਂ ਹੈਗੀਆਂ ਨੇ ਤੇ ਜ਼ਾਹਿਰ ਜਿਹੀ ਗੱਲ ਹੈ ਕਿ ਕੈਲੀਫੋਰਨੀਆ ਸਟੇਟ ਜਿਹੜੀ ਹੈ ਉਹ ਥੋੜ੍ਹੀ ਜਿਹੀ ਰਾਹਤ ਦਿੰਦੀ ਹੈਗੀ ਹੈ। ਜਿਸ ਤਰੀਕੇ ਦੇ ਨਾਲ ਆਪਾਂ ਬੀਤੇ ਦਿਨਾਂ ਦੇ ਵਿੱਚ ਵੀ ਖਬਰਾਂ ਸਾਂਝੀਆਂ ਕਰਦੇ ਰਹੇ ਹਾਂ ਕਿ ਉਹਨਾਂ ਨੇ ਕਿਹਾ ਸੀਗਾ ਕਿ ਕੋਈ ਗੱਲ ਨਹੀਂ, ਜੇਕਰ ਕਿਸੇ ਨੂੰ ਇੰਗਲਿਸ਼ ਨਹੀਂ ਵੀ ਆਉਂਦੀ ਭਾਈ ਕੋਈ ਗੱਲ ਨਹੀਂ, ਤੁਹਾਨੂੰ ਰੋਕਾਂਗੇ ਨਹੀਂ, ਤੁਸੀਂ ਆਪਣਾ ਕੰਮਕਾਰ ਜਿਹੜਾ ਚਲਾਈ ਜਾਓ। ਪਰ ਦੂਜੀਆਂ ਸਟੇਟਾਂ ਦੇ ਵਿੱਚ ਜਦੋਂ ਸਾਡੇ ਡਰਾਈਵਰ ਜਾਂਦੇ ਨੇ ਉੱਥੇ ਫਿਰ ਦਿੱਕਤ ਸਮੱਸਿਆਵਾਂ ਜਿਹੜੀਆਂ ਹਜੇ ਵੀ ਉਹਨਾਂ ਨੂੰ ਆ ਰਹੀਆਂ ਹੈਗੀਆਂ ਨੇ, ਹਜੇ ਵੀ ਉਹਨਾਂ ਦੇ ਲਾਇਸੈਂਸ ਜਿਹੜੇ ਨੇ, ਜਿਨ੍ਹਾਂ ਨੂੰ ਇੰਗਲਿਸ਼ ਪ੍ਰੋਫੈਂਸੀ ਨਹੀਂ ਆਉਂਦੀ ਹੈਗੀ, ਇੰਗਲਿਸ਼ ਬੋਲਣੀ ਜਾਂ ਪੜ੍ਹਨੀ ਨਹੀਂ ਆਉਂਦੀ, ਤਾਂ ਉਹਨਾਂ ਦੇ ਜਿਹੜੇ ਲਾਇਸੈਂਸ ਨੇ ਉਹ ਰੱਦ ਕੀਤੇ ਜਾ ਰਹੇ ਨੇ।
ਇਹ ਬਿਲਕੁਲ ਦੇਖੋ ਜੀ, ਮੈਂ ਕਹਿੰਦਾ ਵੀ ਇਸ ਨਿਊਜ਼ ਦੇ ਵਿੱਚ ਇਹ ਤਾਂ ਕਰਕੇ ਇਸ ਨੂੰ ਜ਼ਿਆਦਾ ਹਾਈਲਾਈਟ ਕੀਤਾ ਜਾ ਰਿਹਾ। ਤੁਸੀਂ ਜਦੋਂ ਨਿਊਜ਼ ਪੜ੍ਹੋਗੇ ਤੇ ਸ਼ੌਨ ਡਫੀ ਨੇ ਸਪੈਸ਼ਲੀ ਇਹ ਗੱਲ ਕੀ ਹੈ, ਕੈਲੀਫੋਰਨੀਆ ਦੇ ਟਰੱਕ ਡਰਾਈਵਰ ਨੂੰ ਇਸ ਕਰਕੇ ਉਹਦਾ ਲਾਇਸੈਂਸ ਰੱਦ ਕੀਤਾ ਗਿਆ ਕਿਉਂਕਿ ਉਹਨੂੰ ਇੰਗਲਿਸ਼ ਨਹੀਂ ਬੋਲਣੀ ਆਉਂਦੀ। ਉਹਨਾਂ ਨੇ ਸਪੈਸ਼ਲੀ ਕੈਲੀਫੋਰਨੀਆ ਕਿਹਾ ਕਿਉਂਕਿ ਕੈਲੀਫੋਰਨੀਆ ਡੈਮੋਕ੍ਰੇਟ ਸਟੇਟ ਹੈਗੀ ਆ ਤੇ ਇੱਥੇ ਦੇ ਜਿਹੜੇ ਕਾਨੂੰਨ ਨੂੰ ਜਿਹੜਾ ਆ ਜ਼ਿਆਦਾਤਰ ਇਹ ਗੱਲ ਕਹੀ ਜਾ ਰਹੀ ਹੈ ਕਿ ਉੱਥੇ ਜਿਹੜਾ ਇਲੀਗਲ ਬੰਦਿਆਂ ਨੂੰ ਲਾਇਸੈਂਸ ਦਿੱਤੇ ਜਾਂਦੇ ਆ। ਪਰ ਇਹ ਵੀ ਗੱਲ ਦੱਸਦੀ ਹੈ ਕਿ ਕੈਲੀਫੋਰਨੀਆ ਵਿੱਚ ਔਰ ਹੋਰ ਵੀ ਕਈ ਸਟੇਟਾਂ ਦੇ ਵਿੱਚ ਜੇ ਤੁਹਾਨੂੰ ਇੰਗਲਿਸ਼ ਨਹੀਂ ਬੋਲਣੀ ਆਉਂਦੀ, ਤੁਸੀਂ ਪੰਜਾਬੀ ਵਿੱਚ ਟੈਸਟ ਦੇ ਸਕਦੇ ਆ, ਕਾਰ ਦਾ ਟੈਸਟ ਵੀ ਤੁਸੀਂ ਪੰਜਾਬੀ 'ਚ ਦੇ ਸਕਦੇ ਆ। ਇਸ ਕਰਕੇ ਲੋਕ ਜਿਹੜੇ ਆਪਣਾ ਲਾਇਸੈਂਸ ਜਿਹੜਾ ਉਹ ਪਾਸ ਕਰ ਲੈਂਦੇ ਆ। ਤੁਸੀਂ ਕਮਰਸ਼ੀਅਲ ਡਰਾਈਵਿੰਗ ਬੁੱਕ ਜਿਹੜੀ ਹੈਗੀ ਹੈ ਕੈਲੀਫੋਰਨੀਆ ਦੀ, ਤੁਸੀਂ DMV ਚੋਂ ਲੈਣੀ ਹੈ, ਤੁਹਾਨੂੰ ਪੰਜਾਬੀ 'ਚ ਵੀ ਮਿਲ ਜੂਗੀ, ਤੇਲਗੂ 'ਚ ਮਿਲ ਜੂਗੀ, ਹਿੰਦੀ 'ਚ ਮਿਲ ਜੂਗੀ, ਸਪੈਨਿਸ਼ ਵਿੱਚ ਮਿਲ ਜੂਗੀ, ਚਾਈਨੀਜ਼ 'ਚ ਮਿਲ ਜੂਗੀ।
ਯਾਨੀ ਕਿ ਸਾਰੀਆਂ ਉਹਨਾਂ ਭਾਸ਼ਾਵਾਂ ਵਿੱਚ ਇਹ ਜਿਹੜੀਆਂ ਬੁੱਕਾਂ ਤੁਹਾਨੂੰ ਮਿਲ ਜਾਂਦੀਆਂ ਪੜ੍ਹਨ ਵਾਸਤੇ। ਤੇ ਹੁਣ ਜਦੋਂ ਇਹ ਕਾਨੂੰਨ ਹੀ ਬਣਾ ਦਿੱਤਾ ਗਿਆ ਕਿ CDL ਉਹਨਾਂ ਲੋਕਾਂ ਨੂੰ ਹੀ ਮਿਲੂਗਾ ਜਿਨ੍ਹਾਂ ਨੂੰ ਇੰਗਲਿਸ਼ ਪੜ੍ਹਨੀ, ਬੋਲਣੀ, ਲਿਖਣੀ ਆਉਂਦੀ ਹੈ, ਉਹਦੇ ਕਰਕੇ ਹੁਣ ਬੜੇ ਲੋਕਾਂ ਦੇ ਜਿਹੜੇ ਲਾਇਸੈਂਸ ਆ ਉਹ ਦਾਅ ਤੇ ਲੱਗ ਗਏ ਆ। ਤੇ ਇਹ ਇੰਗਲਿਸ਼ ਮੀਡੀਆ ਜਿਹੜਾ ਆ, ਜਿਹੜਾ ਖਾਸ ਕਰਕੇ ਕਹਿੰਦੇ ਆ ਕਿ ਉਹ ਲੈਫਟ ਵਾਲੇ ਪਾਸੇ ਨੂੰ ਝੁਕਾਅ ਕਰਦਾ ਆ, ਉਹ ਜ਼ਿਆਦਾਤਰ ਇਸ ਖਬਰਾਂ ਨੂੰ ਤੂਲ ਦਿੰਦਾ ਕਿ ਆਹ ਦੇਖੋ ਜੀ, ਸ਼ੌਨ ਡਫੀ ਨੇ ਜਿਹੜਾ ਕਾਨੂੰਨ ਲਿਆਂਦਾ ਆ ਇਹ ਕਿੰਨਾ ਵਧੀਆ ਆ। ਤੇ ਇਹ ਮੈਂ ਥੱਲੇ ਕਮੈਂਟ ਵੀ ਪੜ੍ਹ ਰਿਹਾ ਸੀਗਾ, ਬੜੇ ਲੋਕ ਜਿਹੜੇ ਆ ਇਹਦੇ ਤੇ ਕਮੈਂਟ ਕਰਦੇ ਆ ਕਿ ਆਹ ਦੇਖੋ ਜੀ, ਮੈਂ ਆਰਵੀ ਦਾ ਆਪਣਾ ਇੱਕ ਟ੍ਰੇਲਰ ਚਲਾਉਣਾ ਹੈਗਾ, ਮੈਂ ਬੜੀਆਂ ਸਟੇਟਾਂ ਤੋਂ ਇੱਧਰ ਉੱਧਰ ਘੁੰਮਦਾ ਹੈਗਾ, ਮੈਂ ਬੜੇ ਇਹੋ ਜਿਹੇ ਲੋਕਾਂ ਨੂੰ ਰਾਹ ਵਿੱਚ ਮਿਲਦਾ, ਪਰ ਮੈਂ ਦੇਖਦਾ ਕਿ ਕਈ ਕਈ ਸਾਲਾਂ ਤੋਂ ਟਰੱਕ ਚਲਾ ਰਹੇ ਆ, ਪਰ ਜਦੋਂ ਉਹਨਾਂ ਨਾਲ ਗੱਲਬਾਤ ਕਰੀਦੀ ਆ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਇੰਗਲਿਸ਼ ਨਹੀਂ ਬੋਲਣੀ ਆਉਂਦੀ। ਤੇ ਮੈਨੂੰ ਲੱਗਦਾ ਕਿ ਸ਼ੌਨ ਡਫੀ ਨੇ ਇਹ ਜਿਹੜਾ ਕਾਨੂੰਨ ਲਿਆਂਦਾ ਬੜਾ ਵਧੀਆ ਲਿਆਂਦਾ, ਕਿਉਂਕਿ ਇਹ ਲੋਕ ਜਿਹੜੇ ਆ ਵਧੀਆ ਤਰੀਕੇ ਨਾਲ ਸਾਈਨ ਨਹੀਂ ਪੜ੍ਹ ਪਾਉਂਦੇ, ਗੱਲਬਾਤ ਨਹੀਂ ਕਰ ਪਾਉਂਦੇ, ਤੇ ਇਸ ਕਰਕੇ ਜਿਹੜੇ ਬਹੁਤ ਵੱਡੇ ਵੇਅਰ ਹਾਊਸ ਹੈ ਉਹਨਾਂ ਨੂੰ ਵੀ ਦਿੱਕਤ ਆਉਂਦੀ ਹੈ ਜਦੋਂ ਲੋਕ ਇਹ ਉੱਥੇ ਲੋਡ ਲੈ ਕੇ ਜਾਂਦੇ ਆ, ਲੋਡ ਚੱਕਦੇ ਆ ਤੇ ਉੱਥੇ ਇੰਗਲਿਸ਼ ਨਹੀਂ ਬੋਲ ਸਕਦੇ ਤੇ ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਆ। ਤੇ ਇਸ ਕਰਕੇ ਇਹ ਕਾਨੂੰਨ ਜਿਹੜਾ ਬੜਾ ਵਧੀਆ ਆ, ਕਿਉਂਕਿ ਉਹਨਾਂ ਨੇ ਤਾਂ ਕਹਿਣਾ ਆ ਇਹ ਕਾਨੂੰਨ ਵਧੀਆ, ਕਿਉਂਕਿ ਜਿਹੜੇ ਲੋਕ ਹੈ ਇਹ ਚਾਹੁੰਦੇ ਆ ਕਿ ਸਿਰਫ ਅਮਰੀਕਨ ਲੋਕ ਜਿਹੜੇ ਆ ਉਹ ਹੀ ਟਰੱਕ ਡਰਾਈਵ ਕਰਨ ਜਾਂ ਜਿਨ੍ਹਾਂ ਨੂੰ ਪਰਫੈਕਟ ਇੰਗਲਿਸ਼ ਬੋਲਣੀ ਆਉਂਦੀ ਆ ਉਹ ਹੀ ਡਰਾਈਵ ਕਰਨ। ਹੁਣ ਦੇਖੋ ਕਿ ਇਸ ਜਿਹੜੀ ਨਿਊਜ਼ ਸੀਗੀ ਇਹ ਕੀਤੀ ਕਿਸੇ ਹੋਰ ਸੰਦਰਭ ਵਿੱਚ ਗਈ ਸੀ ਕਿ ਲੋਕਾਂ ਦਾ ਹਾਲ ਚਾਲ ਜਾਣਨ ਵਾਸਤੇ ਕਿ ਜਿਹੜੇ CDL ਤੋਂ ਵਿਹਲੇ ਹੋਏ ਲੋਕ ਹੈ ਉਹਨਾਂ ਦੀ ਰੋਜ਼ਮਰਰਾ ਜ਼ਿੰਦਗੀ ਕਿਵੇਂ ਬਤੀਤ ਹੋ ਰਹੀ ਹੈ। ਪਰ ਇਹ ਨਿਊਜ਼ ਜਿਹੜੀ ਹੈ ਸਟਰੀਮ ਮੀਡੀਆ ਨੇ ਹੋਰ ਪਾਸੇ ਲਿਜਾ ਕੇ ਤੇ ਸ਼ੌਨ ਡਫੀ ਦੇ CDL ਦੇ ਨਵੇਂ ਕਾਨੂੰਨ ਦੇ ਉੱਤੇ ਥੋਪ ਕੇ ਤੇ ਸ਼ੌਨ ਡਫੀ ਨੂੰ ਖੁਦ ਇਹਦੇ ਉੱਤੇ ਕਮੈਂਟ ਕਰਨਾ ਪਿਆ ਸੋਸ਼ਲ ਮੀਡੀਆ ਤੇ ਵੀ। ਤੁਸੀਂ ਦੇਖ ਸਕਦੇ ਆ ਥਾਂ ਥਾਂ ਤੇ, ਚਾਹੇ ਉਹ ਐਕਸ ਹੈ, ਚਾਹੇ ਸੋਸ਼ਲ ਮੀਡੀਆ Facebook ਹੈ ਜਾਂ ਕੁਝ ਵੀ ਹੈਗਾ, ਉੱਥੇ ਕਮੈਂਟ ਇਹ ਦਿੱਤਾ ਗਿਆ ਤੇ ਸ਼ੌਨ ਡਫੀ ਨੇ ਕਿਹਾ ਕਿ ਦੇਖੋ ਜੀ, ਇਹ ਕੈਲੀਫੋਰਨੀਆ ਦੇ ਟਰੱਕ ਡਰਾਈਵਰ ਦਾ ਲਾਇਸੈਂਸ ਇਸ ਕਰਕੇ ਬੈਨ ਕੀਤਾ ਗਿਆ ਕਿਉਂਕਿ ਉਸ ਨੂੰ ਇੰਗਲਿਸ਼ ਨਹੀਂ ਬੋਲਣੀ ਆ ਰਹੀ।